ਸੰਗਰੂਰ ਜ਼ਿਲ੍ਹੇ ਦੇ ਪਿੰਡ ਖੜਿਆਲ ਵਿਖੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਰਿਸ਼ਤੇਦਾਰ ਦੇ ਘਰ ਬੀਤੀ ਰਾਤ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਚੋਰਾਂ ਵੱਲੋਂ ਉਹਨਾਂ ਦੇ ਘਰ ਵੀਹ ਤੋਲੇ ਦੇ ਕਰੀਬ ਸੋਨਾ ਤੇ ਲੱਖਾਂ ਰੁਪਏ ਨਕਦੀ ਲੈ ਕੇ ਰਫੂ ਚੱਕਰ ਹੋ ਗਏ। ਮਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦੇ ਘਰ ਵਿੱਚ ਸੁੱਤੇ ਪਏ ਹੋਏ ਸੀ ਤਾਂ ਰਾਤ ਨੂੰ ਜਦੋਂ ਚਾਰ ਚੋ ਚੋਰ ਪੌੜੀਆਂ ਦੇ ਰਸਤੇ ਗੇਟ ਨੂੰ ਤੋੜ ਕੇ ਉਹਨਾਂ ਦੇ ਘਰ ਵਿੱਚ ਸਿੱਧਾ ਘਰ ਬਣੇ ਸਟੋਰ ਵਿੱਚ ਦਾਖਲ ਹੋਏ ਤੇ ਵੀਹ ਤੋਲੇ ਦੇ ਕਰੀਬ ਸੋਨਾ ਤੇ ਇੱਕ ਲੱਖ ਰੁਪਏ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਸਾਹਮਣੇ ਵਾਲੇ ਕੈਮਰੇ 'ਚ ਤਿੰਨ ਚੋਰ ਨਜ਼ਰ ਆ ਰਹੇ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਲੋਕ ਵੱਡੇ ਹੀ ਉਹ ਆ।
ਆਰੀ ਨਾਲ।
ਆਰੀ ਨਾਲ ਨਹੀਂ ਵੱਡੇ ਜੀ, ਪਲਾਸ ਨਾਲ ਵੱਡੇ, ਦੂਜੇ ਨਾਲ ਕੱਟ।
ਮੈਂ ਸਮਝ ਗਿਆ, ਜਿਹੜਾ ਵੱਡਾ ਕਤਰ ਗਿਆ ਹੁੰਦਾ।
ਅੱਛਾ।
ਇਹ
ਕਿੰਨੇ ਦੀ ਚੋਰੀ ਹੋਈ ਹੈ ਤੇ ਕਿਵੇਂ ਹੋਈ ਹੈ ਜੀ?
ਬਾਈ ਜੀ, ਰਾਤ ਤਕਰੀਬਨ ਬਾਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿਹੜੀ ਸਾਹਮਣੇ ਕੈਮਰੇ ਦੇ ਵਿੱਚ ਫੁਟੇਜ ਆ ਰਹੀ ਹੈਗੀ। ਤੇ ਇਹ ਚੋਰੀ ਸਾਡੀ ਪੰਦਰਾਂ ਤੋਲੇ ਇੱਕ ਤੇ ਤਿੰਨ ਤੋਲੇ ਇੱਕ, ਅਠਾਰਾਂ ਤੋਲੇ ਸੋਨੇ ਦੇ ਨੇ ਤੇ ਇੱਕ ਲੱਖ ਰੁਪਏ ਨਗਦੀ ਕੈਸ਼ ਹੈ।
ਇਹ ਮਤਲਬ ਜਿਵੇਂ ਆਏ ਨੇ ਚੋਰ, ਆਪਾਂ ਨੂੰ ਪਤਾ ਨਹੀਂ ਲੱਗਿਆ ਘਰ ਦੇ ਵਿੱਚ ਜਿਵੇਂ ਤੁਸੀਂ
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਡੇ ਦੋ ਕਮਰੇ ਜੁਆਇੰਟ ਨੇ, ਵਿਚਾਲੇ ਸਾਡਾ ਬਾਥਰੂਮ ਹੈਗਾ, ਨਾਲ ਸਾਡਾ ਸਟੋਰ ਹੈਗਾ। ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਸਾਨੂੰ ਤਿੰਨ ਵੱਜ ਕੇ ਪੱਚੀ ਮਿੰਟਾਂ ਤੇ ਮੇਰੇ ਚਾਚੇ ਨੇ ਮੈਨੂੰ ਉਠਾਇਆ ਵੀ ਆਪਣੇ ਘਰੇ ਚੋਰੀ ਹੋ ਗਈ। ਅਸੀਂ ਉਦੋਂ ਬਾਅਦ ਚੈੱਕ ਕੀਤਾ ਸਾਰਾ ਕੁਝ, ਸਾਰੇ ਗੇਟ ਗੂਟ ਸਾਡੇ ਖੁੱਲੇ ਹੋਏ ਸੀਗੇ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਕੀ ਰਿਸ਼ਤੇਦਾਰੀ ਹੈ ਜੀ ਆਪਣੀ?
ਉਹ ਸਾਡੇ ਨਾਨਕੇ ਪਰਿਵਾਰ ਚੋਂ ਹੀ ਅਸੀਂ ਉਹਨਾਂ ਦੇ ਤੋਂ।
ਮੇਰੀ ਭੂਆ ਦੇ ਬੇਟੇ ਨੇ ਜੀ, ਉਹ ਸਕੀ ਦੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੀ ਨਗਦੀ ਤੇ ਜਿਹੜੀ ਸਾਡੀ ਚੋਰੀ ਹੋਈ ਹੈ, ਇਹਦਾ ਸਾਡਾ ਤਫਤੀਸ਼ ਕਰਕੇ ਸਾਡਾ ਜਿਹੜਾ ਬਣਦਾ ਉਹ ਹੈਗਾ ਵਾਪਸ ਕੀਤਾ ਜਾਵੇ।
ਤੁਹਾਨੂੰ ਕਿਸ ਤੇ ਸ਼ੱਕ ਹੈ ਇਹਦੇ ਨੂੰ ਲੈ ਕੇ ਜੀ?
ਨਹੀਂ, ਸ਼ੱਕ ਅਸੀਂ ਕਿਸੇ ਤੇ ਨਾ ਹੀ ਕਿਸੇ ਦਾ ਅਸੀਂ ਨਾਂ ਲੈ ਸਕਦੇ ਹਾਂ। ਸ਼ੱਕ ਤਾਂ ਕਿਸੇ ਤੇ ਕਰ ਹੀ ਨਹੀਂ ਸਕਦੇ ਹੈਗੇ, ਕਿਸੇ ਦਾ ਨਾਂ ਲਈ ਕਿਸੇ ਦਾ ਨਹੀਂ।
ਤਾਂ ਇਹ ਹੈ ਨਾ ਜੀ ਵੀ ਆਪਣਾ ਬਾਹਲੇ ਜ਼ਿਆਦਾ ਸੜਕਾਂ ਤੇ ਜਾਂ ਹੋਰ ਜਿੰਨੇ ਵੀ ਇਹ ਨਸ਼ੇੜੀਆਂ, ਇਹਨਾਂ ਦਾ ਥੋੜ੍ਹਾ ਜਿਹਾ ਕਾਬੂ ਪਾ ਕੇ ਜਿਹੜੀ ਚੋਰੀ ਆ ਘਰ 'ਚ ਹੋ ਗਈ, ਜੋ ਹੀ ਨਹੀਂ ਪਤਾ ਲੱਗਿਆ ਜੀ, ਇਹਦੇ ਸੀ ਕਰਕੇ ਜੋ ਵੀ ਕੁਛ ਹੈ ਨਾ ਆਪਣਾ ਉਹ ਦਵਾਇਆ ਜਾਵੇ।
ਇਹ ਸਾਡੇ ਮਾਮੇ ਦਾ ਮੁੰਡਾ ਸਰਪੰਚ, ਨੂੰ ਬੁਲਾਇਆ, ਇਹ ਬੋਲੂਗਾ ਜਿਹਨੂੰ ਬੁਲਾਇਆ।
ਆਇਆ ਜੀ ਸਪੌਟ ਤੇ ਇਨਫੋਰਮੇਸ਼ਨ ਆਈ ਸੀ ਕਿ ਰਾਤ ਦੇ ਟਾਈਮ ਇੱਥੇ ਚੋਰੀ ਹੋਈ ਹੈ ਤੇ ਸੋਨੇ ਦਸ ਦਿਨ ਜਿਹੜਾ ਘਰੇ ਪਿਆ ਸੀ ਤੇ ਇੱਕ ਕੈਸ਼ ਦੱਸਦੇ ਨੇ। ਤੇ ਮੌਕੇ ਤੇ ਆ ਕੇ ਮੈਂ ਦੇਖ ਰਿਹਾ ਜੀ, ਸਾਰਾ ਚੀਜ਼ ਨੂੰ ਇਨਵੈਸਟੀਗੇਟ ਕਰ ਰਿਹਾ ਕਿ ਕਿਸ ਤਰੀਕੇ ਨਾਲ ਚੋਰੀ ਹੋਈ ਹੈ ਤੇ ਇਹਨੂੰ ਟਰੇਸ ਕਰਾਂਗੇ।